ਇਹ ਹਰਬਾਣੀ ਜੀ ਹੈ ਜੀ, ਸਤਾਈ ਪੋਹ ਸਹਿਸ ਸੰਮਤ ਇੱਕ ਦੀ ਹੈ। ਸਤਿਗੁਰ ਸ਼ਬਦ ਕਹੇ ਅੰਦਰ ਕੋਈ ਨਾ ਕਰਿਓ ਘੁਸ ਘੁਸ, ਮਨ ਕਮਸਾਨਾ ਨਾ ਕੋਏ ਬਣਾਈਆ। ਦਰ ਤੇ ਆ ਕੇ ਬਹਿਓ ਨਾ ਰੁੱਸ ਰੁੱਸ, ਰੁੱਸੇ ਰਿਹਾ ਮਨਾਈਆ। ਉਸ ਤੋਂ ਬਹੁਤਾ ਨਹੀਂ ਤੇ ਥੋੜਾ ਲੈ ਕੇ ਜਾਇਓ ਕੁਛ ਕੁਛ, ਜਿਸ ਦੀ ਕਸ਼ਪ ਦਏ ਗਵਾਈਆ। ਕਸ਼ਪ ਜੋ ਤੇਈ ਅਵਤਾਰਾਂ ਦੇ ਵਿੱਚੋਂ ਸੀ, ਉਹ ਉਹਦੀ ਗਵਾਹੀ ਦੇ ਰਿਹਾ। ਹੰਕਾਰੀ ਜਾਇਓ ਝੁਕ ਝੁਕ, ਵਿਕਾਰੀ ਰੂਪ ਨਾ ਕੋਏ ਵਿਖਾਈਆ। ਜਿਹੜੇ ਹੰਕਾਰੀ ਆ ਉਹ ਇਸ ਦਰ ਤੇ ਝੁਕ ਜਿਓ, ਤੁਹਾਡੇ ਹੰਕਾਰ ਸਾਰਾ ਖਤਮ ਕਰ ਦੇਗਾ ਪਰਮੇਸ਼ਰ, ਕੂੜੀ ਕਿਰਿਆ ਤੁਹਾਡੀ ਖਤਮ ਕਰ ਦੂਗਾ। ਤੁਹਾਡੇ ਆਪਣੇ ਨਾ ਇੱਕੋ ਸਿੱਖ ਕੇ ਜਾਇਓ ਆਪਣੇ ਨਾਮ ਦੀ ਤੁਕ, ਜੋ ਤੁਖਮਤ ਸੀਰ ਦਏ ਬਦਲਾਈਆ। ਜਗਤ ਵਾਸਨਾ ਉਤੇ ਜਾਇਓ ਥੁੱਕ, ਕੂੜੀ ਕਿਰਿਆ ਦੇਣੀ ਤਜਾਈਆ। ਜਿਹੜੀ ਜਗਤ ਦੀਆਂ ਵਾਸਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਤੋਂ ਤੇ ਮਾਇਆ ਦੇ ਇਹਨੂੰ ਦੂਰੋਂ ਥੁੱਕ ਕੇ ਤੁਸੀਂ ਕੀੜੇ ਕਿਰਿਆ ਜਿਹੜੀ ਇਹਨੂੰ ਛੱਡ ਦਿਓ। ਤੁਹਾਡੇ ਲੈਣ ਦਾ ਵੇਲਾ ਆਇਆ ਢੁੱਕ, ਦੇਵਨਹਾਰ ਦੇਵੇ ਵਡਿਆਈਆ। ਪਰਮਾਤਮਾ ਕੋਲੋਂ ਤੁਹਾਡਾ ਕਹਿੰਦਾ ਲੈਣ ਦਾ ਵੇਲਾ ਹੁਣ ਆ ਗਿਆ ਤੇ ਉਹਦੇ ਕੋਲੋਂ ਮੰਗ ਲਓ ਜੋ ਮੰਗ ਸਕਦਾ। ਹਮੇਸ਼ਾ ਉਹਦੇ ਕੋਲੋਂ ਚਰਨ ਪ੍ਰੀਤੀ ਤੇ ਉਹਦੇ ਚਰਨਾਂ ਦਾ ਪਿਆਰ ਮੰਗੋ। ਦੁਨਿਆਵੀ ਚੀਜ਼ਾਂ ਆਪਣੇ ਆਪ ਉਹਦੇ ਵਿੱਚ ਹੀ ਆ ਜਾਂਦੀਆਂ ਨੇ, ਸਭ ਕੁਝ ਪਰਮਾਤਮਾ ਆਪਣੇ ਆਪ ਦੇ ਦੇ ਦਿੰਦਾ ਤੁਹਾਨੂੰ। ਕੋਈ ਪੜਦਾ ਰਹਿਣਾ ਨਹੀਂ ਲੁੱਕ, ਸਭ ਦਾ ਕਾਇਆ ਚੋਲਾ ਦੇਣਾ ਬਦਲਾਈਆ। ਜੇ ਨਹੀਂ ਤੇ ਹੁਣ ਹੁਣ ਬਣ ਜਾਓ ਉਸ ਪ੍ਰਭੂ ਦੇ ਪੁੱਤ, ਜੋ ਪਤਨ ਇੱਕੋ ਦੇ ਵਿਖਾਈਆ। ਹੁਣ ਟਾਈਮ ਆ ਗਿਆ, ਉਸ ਪਰਮਾਤਮਾ ਦੇ ਪੁੱਤ ਬਣ ਜਾਓ, ਹੁਣ ਤੁਹਾਡਾ ਇਹ ਟਾਈਮ ਆ ਗਿਆ ਆ। ਵੇਖਿਓ ਬਿਨਾਂ ਪ੍ਰੇਮ ਦੇ ਖਾਲੀ ਰਹਿਣ ਨਾ ਦੇਵੇ ਕਾਇਆ ਬੁੱਤ, ਪੰਜ ਤੱਤ ਕੰਮ ਕਿਸੇ ਨਾ ਆਈਆ। ਜੇ ਤੁਹਾਡੇ ਅੰਦਰ ਪ੍ਰੇਮ ਨਹੀਂ ਹੈ ਤਾਂ ਜਿਹੜੇ ਤੁਹਾਡੇ ਪੰਜ ਤੱਤ ਆ ਇਹ ਕਿਸੇ ਕੰਮ ਨਹੀਂ ਆਣੇ ਹੈਗੇ। ਇਹੋ ਜਿਹੀ ਉਹ ਭਗਤਾਂ ਕਦੀ ਨਹੀਂ ਮਿਲੇ ਕਿਸੇ ਨੂੰ ਲਿੱਟ, ਇਹੋ ਜਿਹੀ ਉਹ ਭਗਤੋ ਕਦੀ ਨਹੀਂ ਮਿਲੀ ਕਿਸੇ ਨੂੰ ਲੁੱਟ। ਬਿਨਾਂ ਭਗਤੀ ਭਗਤੋ ਦਾਤ ਨਾ ਕਿਸੇ ਵਰਤਾਈਆ। ਬਿਨਾਂ ਭਗਤੀ ਤੋਂ ਪਰਮਾਤਮਾ ਨੇ ਨਾਮ ਦੀ ਦਾਤ ਨਹੀਂ ਕਿਸੇ ਨੂੰ ਦਿੱਤੀ ਅੱਜ ਤੱਕ। ਜਿਹੜੀ ਲੁੱਟ ਹੁਣ ਅਕਾਲ ਪੁਰਖ ਨੇ ਆਪ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਤੁਹਾਨੂੰ ਵਰਤਾਈ ਆ।
ਕੋਈ ਨਾ ਜਾਣੇ ਕਿਉਂ ਪਿਆ ਤੁੱਠ, ਟੁੱਟਿਆ ਦਿਆ ਜੁੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਅੱਖ ਖੁਲਾਈਆ। ਸਤਿਗੁਰ ਸ਼ਬਦ ਕਹੇ ਐਵੇਂ ਨਾ ਕਰਿਓ ਹੂੰ ਹੂੰ, ਹੋ ਕੇ ਨਾਲ ਸੁਣਾਈਆ। ਜਿੰਨਾ ਚਿਰ ਜਿੰਨਾ ਚਿਰ ਮੈਂ ਵਿੱਚ ਨਾ ਮਿਲੇ ਤੂੰ ਤੂੰ, ਮੈਂ ਤੂੰ ਵਿੱਚ ਸਮਾਈਆ। ਤੁਹਾਡਾ ਖੁਸ਼ੀ ਨਾ ਹੋਵੇ ਲੂੰ ਲੂੰ, ਕਰ ਬਸੇ ਨਾ ਸੱਚ ਵਧਾਈਆ। ਓਨਾ ਚਿਰ ਪ੍ਰਭੂ ਦੇ ਦੁਆਰੇ ਦੀ ਕਦੇ ਨਾ ਭੁੱਲਿਓ ਜੂ, ਅੱਗੇ ਪਿੱਛੇ ਕਦਮ ਨਾ ਕੋਈ ਟਿਕਾਈਆ। ਜੇ ਮੱਥੇ ਟੇਕਣੇ ਜੇ ਮੱਥੇ ਟੇਕਣੇ ਤੇ ਕੋਟਨ ਕੋਟ ਬਾਹਰ ਵੇਖਿਓ ਗੁਰੂ, ਘਰ ਘਰ ਬੈਠੇ ਡੇਰਾ ਲਾਈਆ। ਜੇ ਤੁਹਾਨੂੰ ਪਰਿਵਾਰਾਂ ਦੇ ਮੱਥੇ ਟੇਕਣ ਹੋ ਤਾਂ ਬਾਹਰ ਬਥੇਰੇ ਗੁਰੂਆਂ ਮੱਥਾ ਟਿਕਾਉਣ ਵਾਲੇ, ਇਸ ਦਰ ਦੇ ਉੱਤੇ ਪਰਮਾਤਮਾ ਨੂੰ ਅੰਤਰ ਆਤਮਾ ਤੋਂ ਝੁਕੋ। ਜੇ ਆਤਮ ਹੋ ਕੇ ਪਰਮਾਤਮਾ ਨਾਲ ਜਾਓ ਛੂ, ਫਿਰ ਸ਼ਰਮ ਹਿਆ ਰਹੇ ਨਾ ਰਾਈਆ। ਜੇ ਪਰਮਾਤਮਾ ਦੇ ਨਾਲ ਆਤਮਾ ਹੋ ਕੇ ਤੁਸੀਂ ਸੋ ਜਾਓਗੇ, ਫਿਰ ਤੁਹਾਨੂੰ ਕਿਸੇ ਚੀਜ਼ ਦੀ ਸ਼ਰਮ ਹਿਆ ਨਹੀਂ ਰਹੂਗੀ, ਖਤਮ ਹੋ ਜਾਊਗੀ। ਆਪਣੇ ਘਰ ਦੀ ਤੁਹਾਨੂੰ ਆਪੇ ਦੱਸਦਾ ਸੂ, ਇਸ਼ਾਰੇ ਨਾਲ ਦਰੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੋਹਣੀ ਕਾਰ ਕਮਾਈਆ। ਸ਼ਬਦ ਗੁਰੂ ਕਹੇ ਪ੍ਰਭ ਕੁਛ ਮੈਨੂੰ ਦੇ ਸਲਾਹ, ਲੋਕ ਮਾਤ ਸਤ ਜਣਾਈਆ। ਮੈਂ ਵੇਖਣਾ ਸਭ ਦੇ ਅੰਦਰ ਉਹ ਰਾਹ, ਮੈਂ ਵੇਖਣਾ ਸਭ ਦੇ ਅੰਦਰ ਉਹ ਰਾਹ, ਜੋ ਅੰਧੇਰੇ ਵਿੱਚ ਬੈਠੇ ਆਪਣਾ ਆਪ ਛਪਾਈਆ। ਜੇ ਚੋਰਾਂ ਵਾਂਗ ਦਾ ਰਹੇ ਲਾ, ਠੱਗਾਂ ਵਾਲਾ ਰੂਪ ਵਟਾਈਆ। ਮੈਂ ਵੇਖਣਾ ਸਭ ਦੇ ਅੰਦਰ ਉਹ ਰਾਹ, ਜੋ ਅੰਧੇਰੇ ਵਿੱਚ ਬੈਠੇ ਆਪਣਾ ਆਪ ਛਪਾਈਆ। ਜੋ ਚੋਰਾਂ ਵਾਂਗ ਦਾ ਰਹੇ ਲਾ, ਠੱਗਾਂ ਵਾਲਾ ਰੂਪ ਵਟਾਈਆ। ਕਿਆ ਤੈਨੂੰ ਪਤਾ ਨਹੀਂ, ਦਸ ਮਾਹ ਤਪਣਾ ਪਏ ਅਗਨੀ ਕੁੱਖ ਮਾਂ, ਸਕੇ ਨਾ ਕੋਏ ਬਚਾਈਆ। ਮਤਲਬ ਵਾਸਤੇ ਕੋਈ ਨਾ ਕਰਿਓ ਹਾਂ, ਬੇਗਰਜ਼ ਦੇਣੇ ਬਣਾਈਆ। ਕੱਚੀ ਯਾਰੀ ਲਾਉਣ ਦਾ ਮੈਨੂੰ ਕਦੀ ਨਹੀਂ ਆਇਆ ਚਾਅ, ਝੂਠਾ ਨਾਤਾ ਨਾ ਕੋਈ ਜੜਾਈਆ। ਪਰਮਾਤਮਾ ਕਹਿੰਦਾ ਮੈਨੂੰ ਕੱਚੀ ਯਾਰੀ ਲਾਉਣ ਦੀ ਲੋੜ ਨਹੀਂ, ਮੈਂ ਕੱਚਾ ਝੂਠਾ ਨਾਤਾ ਜਿਹੜਾ ਉਹ ਨਹੀਂ ਜੋੜਦਾ, ਮੈਂ ਤੁਹਾਡੇ ਨਾਲ ਪੱਕਾ ਨਾਤਾ ਜੋੜੂ, ਜਿਹੜਾ ਇੱਥੇ ਵੀ ਤੁਹਾਡਾ ਅਤੇ ਸੱਚਖੰਡ ਦੇ ਵਿੱਚ ਤੁਹਾਡਾ, ਹਮੇਸ਼ਾ ਲਈ ਤੁਹਾਡਾ ਮੈਂ ਹੋ ਕੇ ਰਹਿੰਦਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪ ਆਪਣਾ ਹੁਕਮ ਵਰਤਾਈਆ। ਸਤਿਗੁਰ ਸ਼ਬਦ ਕਮੈ ਫਿਰਦਾ ਸਦਾ ਅਨਭੋਲ, ਜੀਵਾਂ ਨਾਲ ਚੋਰੀ ਚੋਰੀ ਖੇਲ ਖਲਾਈਆ। ਜੁਗਾਂ ਪਿੱਛੋਂ ਆਵਾਂ ਉੱਤੇ ਧੌਲ, ਧਰਨੀ ਉੱਤੇ ਫੇਰਾ ਪਾਈਆ। ਪਰਮਾਤਮਾ ਕਹਿੰਦਾ ਮੈਂ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਇਸ ਧਰਤੀ ਦੇ ਉੱਤੇ ਆਉਣਾ ਤੇ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਹੀ ਇੱਥੇ ਫੇਰਾ ਪਾਉਣਾ। ਲੱਖ ਚੁਰਾਸੀ ਦੇਵਾਂ ਮਧੋਲ, ਖਾਕ ਵਿੱਚ ਰਲਾਈ ਮਲਾਈਆ। ਭਗਤਾਂ ਵਸਾਂ ਕੋਲ ਨੇਰਨ ਨੇਰ ਨਜ਼ਰੀ ਆਈਆ। ਜਿਹੜੇ ਮੇਰੇ ਨਾਲ ਮਾਰਨ ਐਵੇਂ ਆਵਣ ਰੋਲ, ਜੁਗ ਚੌਕੜੀ ਦੇਵਾਂ ਸਜਾਈਆ। ਜਿਹੜਾ ਮੇਰੇ ਨਾਲ ਕੋਈ ਹੇਰਾ ਫੇਰੀ ਕਰਦਾ ਜਾਂ ਜਿਹੜਾ ਮੇਰੇ ਨਾਲ ਆਪਣਾ ਆਪ ਨੂੰ ਚਲਾਕੀ ਕਰਕੇ ਦਿਖਾਉਂਦਾ ਜਾਂ ਆਪਣੇ ਆਪ ਨੂੰ ਵੱਡਾ ਬਣ ਕੇ ਦਿਖਾਉਂਦਾ, ਉਹਨੂੰ ਮੈਂ ਖਾਕ ਦੇ ਵਿੱਚ ਮਿਲਾ ਦਿੰਦਾ, ਉਹਨੂੰ ਸਜ਼ਾ ਵੀ ਦਿੰਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਤੁਰ ਦਾ ਹੁਕਮ ਇੱਕ ਵਰਤਾਈਆ। ਸਤਿਗੁਰ ਸਤਿਗੁਰੂ ਕਹੇ ਮੈਂ ਵੇਖਣ ਆਇਆ ਮਰਦ ਇਸਤਰੀ, ਸਾਰੇ ਖੋਜ ਕਰਾਈਆ। ਕਦੇ ਮੈਨੂੰ ਕਹਿੰਦੇ ਸੀ ਜਗਤ ਦਾ ਮੁਸਤਰੀ, ਮਿਸ਼ਨ ਨਾ ਸਕੇ ਸਮਝਾਈਆ। ਹੁਣ ਮੈਂ ਕਰਨ ਆਇਆ ਮੁਖਬਰੀ, ਹੋਕਾ ਰਿਹਾ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਰਿਆ ਜਣਾਈਆ। ਸ਼ਬਦ ਗੁਰੂ ਕਹੇ ਪ੍ਰਭ ਮੇਰੀ ਅੱਜ ਤੱਕ ਕੀਤੀ ਨੀ ਕਿਸੇ ਪਹਿਚਾਣ, ਜਗਤ ਨੇਤਰ ਨਜ਼ਰ ਕਿਸੇ ਨਾ ਕੋਈ ਨਾ ਆਈਆ। ਐਵੇਂ ਤੈਨੂੰ ਮੰਨਦੇ ਰਹੇ ਭਗਵਾਨ, ਦੁਨੀਆ ਵਾਲੇ ਅੱਜ ਤੱਕ ਤੈਨੂੰ ਐਵੇਂ ਪਰਮਾਤਮਾ ਮੰਨਦਾ, ਤੂੰ ਸਾਖਿਆਤ ਨਜ਼ਰ ਕਿਸੇ ਨਾ ਆਈਆ, ਕਿਉਂਕਿ ਸਾਹਮਣੇ ਦਰਸ਼ਨ ਹੀ ਨਹੀਂ ਕਿਸੇ ਨੇ ਦਿੱਤਾ ਹੈਗਾ। ਹੁਕਮ ਨਾਮ ਤੇਰਾ ਸੰਦੇਸ਼ਾ ਦਿੰਦੇ ਰਹੇ ਮਹਾਨ, ਕਾਗਜ਼ਾਂ ਉਤੇ ਵਡਿਆਈਆ। ਸੱਚ ਦੱਸ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਕਦੀ ਆਇਆ ਵਿੱਚ ਮੈਦਾਨ, ਸੂਰਬੀਰ ਹੋ ਕੇ ਫੇਰਾ ਪਾਈਆ। ਕਹਿੰਦਾ ਹੇ ਪਰਮਾਤਮਾ ਤੂੰ ਦੱਸ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਦੇ ਵਿੱਚ ਤੂੰ ਪਹਿਲਾਂ ਵੀ ਕਦੇ ਆਇਆ? ਨੌ ਸੌ ਚੁਰਾਨਵੇਂ ਚੌਕੜੀ ਤੋਂ ਬਾਅਦ ਹੀ ਆਇਆ ਨਾ, ਸੂਰਬੀਰ ਬਣ ਕੇ ਫੇਰ ਫੇਰਾ ਪਾਇਆ ਤੂੰ। ਐਵੇਂ ਟਿੱਲਿਆਂ ਪਰਬਤਾਂ ਉੱਤੇ ਧਰਨ ਤੇਰਾ ਧਿਆਨ, ਮੂਰਤੀ ਬਣਾ ਕੇ ਤੈਨੂੰ ਸ਼ਰਮਿੰਦਾ ਰਹੇ ਕਰਾਈਆ। ਜਿਹੜੇ ਉੱਪਰ ਉਹਨੂੰ ਪਰਮਾਤਮਾ ਨੂੰ ਪਾਉਣ ਲਈ ਜਪ ਤਪ ਕਰਦੇ ਆ, ਉਹਨਾਂ ਬਾਰੇ ਕਿਹਾ ਗਿਆ।
ਉਂਗਲੀਆਂ ਨਾਲ ਤੇਰਾ ਸਾਜ਼ ਵਜਾ ਕੇ ਰਸਨਾ ਨਾਲ ਗਾਉਂਦੇ ਗਾਨ, ਸਾਹਮਣੇ ਹੋ ਕੇ ਦਰਸ਼ ਨਾ ਕੋਈ ਪਾਈਆ। ਗੁਰ ਅਵਤਾਰ ਪੀਰ ਪੈਗੰਬਰ ਤੇਰਾ ਕਰਦੇ ਰਹੇ ਬਿਆਨ, ਰਸਨਾ ਜੇਬਾ ਢੋਲਿਆਂ ਵਿੱਚ ਗਾਈਆ। ਤੇਰਾ ਦੱਸਦੇ ਰਹੇ ਨਾਮ, ਕਿਸੇ ਨਜ਼ਰ ਨਾ ਆਇਆ ਇਮਾਮ, ਜੋਤੀ ਜਲਵਾ ਕਰ ਸੁਣਾਈਆ। ਜਿਹੜੇ ਤੇਰਾ ਨਾਮ ਦੱਸ ਰਹੇ ਆ, ਉਹਨਾਂ ਨੂੰ ਕਿਸੇ ਨੂੰ ਪਰਮਾਤਮਾ ਨਜ਼ਰ ਤਾਂ ਆਇਆ ਨਹੀਂ। ਜਦੋਂ ਉਹਨਾਂ ਆਪ ਨਹੀਂ ਨਜ਼ਰ ਆਇਆ ਤੈਨੂੰ, ਉਹ ਕਿਸੇ ਨੂੰ ਕੀ ਵਿਖਾਉਂਦੇ ਅੱਗੇ? ਸਿਰਫ ਆਪਣਾ ਖਾਣ ਪੀਣ ਦਾ ਹਿਸਾਬ ਕਿਤਾਬ ਚਲਾਉਂਦੇ ਰਹੇ ਆ। ਕਿਸੇ ਨੂੰ ਬਣਾ ਕੇ ਗੋਪੀਆਂ, ਕਿਸੇ ਨੂੰ ਬਣਾ ਦਿੱਤਾ ਗੋਪੀਆਂ ਵਾਲਾ ਕਾਨ, ਕਿਸੇ ਨੂੰ ਬਣਾ ਕੇ ਸੀਤਾ ਤੇ ਰਾਮ ਜੰਗਲਾਂ ਵਿੱਚ ਭਵਾਈਆ। ਛੋਟਾ ਛੋਟਾ ਕਰਕੇ ਅਹਿਸਾਨ, ਹਸਤੀਆਂ ਕੋਟ ਦਿੱਤੀਆਂ ਬਦਲਾਈਆ। ਪੀਰ ਪੈਗੰਬਰ ਕਰਕੇ ਗੁਲਾਮ ਵਰਦੇ ਦਿੱਤੇ ਵਿਖਾਈਆ। ਆਪਣਾ ਦੱਸਿਆ ਨਹੀਂ ਕਿਸੇ ਨੂੰ ਸੱਚ ਮਕਾਨ, ਧਾਮ ਆਪਣਾ ਨਾ ਕੋਈ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਤੁਹਾਡਾ ਹੁਕਮ ਇੱਕ ਮਨਾਈਆ। ਹਾਂ ਸੰਗਤ ਜੀ ਤੇ ਬਾਹਰੋਂ ਆਏ ਭੈਣ ਭਾਈਓ, ਆਪ ਜੀ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਜਿੱਥੇ ਵੀ ਤੁਹਾਡਾ ਆਸਥਾ ਬੰਨੀ ਹੋਈ ਆ, ਉਹਨੂੰ ਯਾਦ ਕਰਦੇ ਹੋਏ ਉਹਦੇ ਅੱਗੇ ਇਹ ਇੱਕ ਬੇਨਤੀ ਜ਼ਰੂਰ ਕਰੋ ਕਿ ਹੇ ਅਕਾਲ ਪੁਰਖ, ਜੇ ਤੂੰ ਇਸ ਧਰਤੀ ਤੇ ਆ ਗਿਆ ਤਾਂ ਸਾਨੂੰ ਆਪਣਾ ਤੂੰ ਪਤਾ ਦੱਸ, ਆਪਣਾ ਦਰਸ਼ ਦੇ। ਉਹਦੇ ਲਈ ਤੁਹਾਨੂੰ ਸਵੇਰੇ ਸ਼ਾਮ ਪੰਜ ਵਾਰ ਤੂੰ ਮੇਰਾ ਮੈਂ ਤੇਰਾ, ਸਵੇ ਸਵੇਰੇ ਉੱਠਣ ਤੋਂ ਬਾਅਦ, ਸ਼ਾਮ ਨੂੰ ਸੌਣ ਤੋਂ ਪਹਿਲਾਂ ਇਹ ਤੁਹਾਨੂੰ ਕਹਿਣਾ ਪਏਗਾ ਕਿ ਪੰਜ ਤੱਤ ਦਾ ਸਰੀਰ ਬਣਿਆ ਹੈ, ਪੰਜ ਤੱਤ ਨੂੰ ਲੇਖੇ ਲਾਉਣ ਲਈ ਇਹ ਅਕਾਲ ਪੁਰਖ ਪਰਮਾਤਮਾ ਤੂੰ ਮੇਰਾ ਮੈਂ ਤੇਰਾ, ਉਹਨੂੰ ਆਪਣਾ ਬਣਾਉਣਾ ਹੀ ਪਏਗਾ। ਜੇ ਅਸੀਂ ਆਪਣਾ ਬਣਾਵਾਂਗੇ ਤਾਂ ਉਹ ਸਾਡਾ ਉਹ ਸਹਾਈ ਹੋਏਗਾ। ਇਹ ਬੇਨਤੀ ਕਰਦਾ ਹੋਇਆ ਮੈਂ ਹਰ ਸੰਗਤ ਪਾਸੋਂ ਤੇ ਮਹਾਰਾਜ ਜੀ ਪਾਸੋਂ ਕੀਤੀਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਦਾ ਜੀ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।